ਇਕ ਰਥ ਇਕ ਰਥ ਵਾਹੋ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁਝੈ ਤਾਹੇ। ਸਤ ਜੁਗ ਰਥ ਸੰਤੋਖ ਕਾ, ਧਰਮ ਅਗੈ ਰਥ ਵਾਹੋ। ਤ੍ਰੇਤੈ ਰਥ ਜੁਤੈ ਕਾ, ਜੋਰ ਅਗੈ ਰਥ ਵਾਹੋ। ਦੁਆਪੁਰ ਰਥ ਤਪੈ ਕਾ।
ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ,
ਗੋਬਿੰਦ ਮੋਜ ਹੈ।
ਕੋ ਸ਼ਬਦ ਵੈਲੇ
ਕਰੇਗਾ ਖਾਲਸਾ,
ਬਾਕੀ ਰਹੇ ਨਾ ਕੋਏ, ਬਚੇ ਸ਼ਰਨ ਜੋ ਹੋਏ।
ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤਿ ਜਿਨ ਕਰੀ ਸੀਸ ਦਿਆ ਪਰ
ਸੀ ਨਾ ਉਚਰੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦਰਸ਼ਨ ਕਰ ਰਹੇ ਹੋ ਸ਼ਹੀਦੀ ਸਥਾਨ ਦਿੱਲੀ ਚਾਂਦਨੀ ਚੌਂਕ ਵਿਖੇ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਗੁਰਦੁਆਰਾ ਸੀਸਗੰਜ ਹੈ। ਇਹ ਜਿਸ ਚੌਂਕ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਤਾਏ। ਇਹ ਸਥਾਨ ਜਿਹੜਾ ਹੈਗਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਇਸ ਸਥਾਨ ਤੇ ਜਿਹੜਾ ਹੈਗਾ ਔਰੰਗਜ਼ੇਬ ਵੱਲੋਂ ਈਨ ਨਾ ਮੰਨਣ ਦੇ ਸਜ਼ਾ ਦਿੰਦੇ ਹੋਏ ਬੰਦ-ਬੰਦ ਕੱਟੇ ਗਏ, ਉਬਲਦੀਆਂ ਦੇਗਾਂ ਵਿੱਚ ਬਿਠਾਇਆ ਗਿਆ ਤੇ ਰੂੰ ਦੇ ਵਿੱਚ ਬੰਨ੍ਹ ਕੇ ਭਾਈ ਸਤੀ ਦਾਸ ਜੀ ਨੂੰ ਜਿੰਦਾ ਜਲਾਇਆ ਗਿਆ। ਇਹ ਤੁਸੀਂ ਇਤਿਹਾਸ ਪੜ੍ਹ ਰਹੇ ਹੋ, ਇਸ ਨੂੰ ਸਟਾਪ ਕਰਕੇ, ਪੌਜ਼ ਕਰਕੇ ਥੋੜ੍ਹੀ ਦੇਰ ਇਤਿਹਾਸ ਜ਼ਰੂਰ ਪੜ੍ਹੋ, ਤਾਂ ਕਿ ਪਤਾ ਲੱਗੇ ਆਪਾਂ ਨੂੰ ਵੀ ਆਪਣੀ ਕੌਮ ਦਾ ਇਤਿਹਾਸ ਕੀ ਹੈ, ਜਿਹੜਾ ਕਿ ਆਪਾਂ ਹੁਣ ਭੁੱਲੇ ਬੈਠੇ ਹਾਂ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੋਵੇਂ ਸਕੇ ਭਰਾ ਸਨ, ਜੋ ਕਿ ਭਾਈ ਪ੍ਰਾਗਾ ਜੀ ਦੇ ਪਰਿਵਾਰ ਵਿੱਚੋਂ ਸਨ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਜੰਗਾਂ ਲੜਦੇ ਸ਼ਹੀਦ ਹੋਏ ਸਨ। ਭਾਈ ਸਤੀ ਦਾਸ ਤੇ ਭਾਈ ਮਤੀ ਦਾਸ ਜੋ ਹੈ ਪਾਕਿਸਤਾਨ ਦੇ ਜੇਹਲਮ ਜ਼ਿਲ੍ਹੇ ਦੇ ਰਹਿਣ ਵਾਲੇ ਸਨ ਤੇ ਇਹ ਸੇਵਕ ਗੁਰੂ ਗੋਬਿੰਦ ਸਿੰਘ ਜੀ ਨਾਲ ਹਮੇਸ਼ਾ ਹੋਇਆ ਕਰਦੇ ਸਨ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੀ ਡਿਊਟੀ ਗੁਰਬਾਣੀ ਲਿਖਣ ਤੇ ਵੀ ਲਗਾਈ ਹੋਈ ਸੀ। ਸਾਧ ਸੰਗਤ ਜੀ, ਇਹ ਇਤਿਹਾਸ ਪੜ੍ਹ ਕੇ ਸਾਨੂੰ ਲੋੜ ਹੈ ਵੀ ਇਸ ਇਤਿਹਾਸ ਤੇ ਚੱਲਣ ਦੀ, ਅਮਲ ਕਰਨ ਦੀ, ਗੁਰੂ ਸਾਹਿਬਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ, ਧਰਮ ਲਈ ਚੱਲਣ ਦੀ, ਸੱਚ ਲਈ ਚੱਲਣ ਦੀ ਲੋੜ ਆ ਅੱਜ ਇਸ ਸਮੇਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।